ਜੀ, ਮੇਰਾ ਨਾਂ ਸਤਨਾਮ ਲੋਹਟ ਮਸਤਾਨਾ ਜੀ ਮੇਰਾ ਨਾਂ ਰੱਖਿਆ ਗਿਆ ਸੀ ਫਿਲਮਾਂ ਦੇ ਵਿੱਚ। ਫਿਲਮਾਂ ਕਾਫੀ ਦੇ ਵਿੱਚ ਕੰਮ ਕਰ ਚੁੱਕੇ, ਜਿਨ੍ਹਾਂ ਵਿੱਚ ਹਿੰਦੀ ਫਿਲਮਾਂ ਵੀ ਸੀ। ਸ਼ਾਹਿਦ ਕਪੂਰ ਦੀ ਜਰਸੀ ਹੋ ਗਈ ਤੇ ਬੰਦਾ ਸਿੰਘ ਹੋ ਗਈ ਅਰਸ਼ਦ ਵਾਰਸੀ ਦੀ, ਤੇ ਰੇਡੂਆ ਰਿਟਰਨ, ਸ਼ਾਬਾਨੀ ਗਿਰਧਾਰੀ ਲਾਲ ਗਿੱਪੀ ਗਰੇਵਾਲ ਦੀ, ਮਸਤਾਨੇ ਤੇ ਅਕਾਲ, ਤੇ ਇੱਕ ਆਈ ਸੀ ਜਹਾਨ ਕਿਲਾ ਫਿਲਮ। ਅਸੀਂ ਬਹੁਤ ਸੰਘਰਸ਼ ਕਰ ਰਹੇ ਹਾਂ ਜ਼ਿੰਦਗੀ ਨਾਲ। ਅਸੀਂ ਮਿਹਨਤ ਇੰਨੀ ਕਰ ਰਹੇ ਹਾਂ, ਸਾਨੂੰ ਐਂ ਵੀ ਅਸੀਂ ਵੀ ਅੱਗੇ ਵਧੀਏ ਇਸ ਕੰਮ ਵਿੱਚ। ਇੱਕ ਚਾਹਨਾ ਦਿਲ ਦੀ ਕਿ ਅੱਗੇ ਵਧੀਏ ਇਸ ਫਿਲਮੀ ਲਾਈਨ ਦੇ ਵਿੱਚ।
ਹੋਰ?
ਕੰਮਕਾਰ ਤਾਂ ਜੀ ਪਿੱਛੋਂ ਜਦੋਂ ਕੋਈ ਸ਼ੂਟਿੰਗ ਹੁੰਦੀ ਆ ਤਾਂ ਚਲੇ ਜਾਂਦੇ ਹਾਂ, ਨਹੀਂ ਫਿਰ ਉਹੀ ਦਿਹਾੜੀ ਕਰਦੇ ਹਾਂ। ਜਿਵੇਂ ਤੂੜੀ ਦੇ ਸਮੇਂ ਤੂੜੀ ਪਾਉਣ ਵਾਲਾ ਕੰਮ, ਜਿਵੇਂ ਵੀ ਜੋ ਵੀ ਦਿਹਾੜੀ ਦਾ ਕੰਮ ਮਿਲਦਾ ਉਹ ਕਰੀ ਜਾਂਦੇ ਹਾਂ ਜੀ। ਬਹੁਤ ਜ਼ਿਆਦਾ ਠੇਸ ਪਹੁੰਚਦੀ ਹੈ ਜੀ, ਜੋ ਕਿ ਮੈਨੂੰ ਕਿਹਾ ਜਾਂਦਾ ਕਿ ਦੋਸਤ ਮਿੱਤਰ ਵੀ ਕਹਿੰਦੇ ਨੇ ਕਿ ਤੂੰ ਐਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਕਿ ਤੂੰ ਇਹ ਛੋਟਾ ਮੋਟਾ ਕੰਮ ਕਰੇਗਾ। ਉੱਥੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਆ। ਤੇ ਮਿਹਨਤ ਕਰਦੇ ਆਂਗੇ ਬਹੁਤ ਜ਼ਿਆਦਾ ਫਿਲਮਾਂ ਦੇ ਵਿੱਚ ਵੀ, ਹੋਰ ਕੰਮ ਨਾਲ ਵੀ। ਸਾਡੇ ਵਰਗੇ ਆਰਟਿਸਟ ਨਾਲ ਜਦੋਂ ਤਾਂ ਉਹਨਾਂ ਨੂੰ ਮਤਲਬ ਹੁੰਦਾ ਜੀ, ਉਦੋਂ ਤਾਂ ਕੋਲੇ ਲਾ ਕੇ ਉਹ ਆਪਦਾ ਮਤਲਬ ਕੱਢਦੇ ਨੇ। ਉਸ ਤੋਂ ਬਾਅਦ ਧੱਕੇ ਮਾਰੇ ਜਾਂਦੇ ਨੇ ਤੇ ਕੋਈ ਮੁੱਲ ਨਹੀਂ ਪੈਂਦਾ।
ਧੱਕੇ ਕਿਉਂ?
ਜਾਂਦਾ ਜੀ, ਬਿਲਕੁਲ ਰੋਕਿਆ ਜਾਂਦਾ ਫੋਟੋ ਖਿਚਾਉਣ ਤੋਂ। ਕਿਸੇ ਆਰਟਿਸਟ ਨਾਲ ਸਾਡੀ, ਕਿਸੇ ਕਲਾਕਾਰ ਨਾਲ, ਪੰਜਾਬੀ ਹਿੰਦੀ ਕਲਾਕਾਰ ਨਾਲ, ਕਿਸੇ ਨਾਲ ਸਾਡੀ ਫੋਟੋ ਨਹੀਂ ਕਰਵਾਈ ਜਾਂਦੀ।
ਅੱਛਾ।
ਕੋਲ ਮਜ਼ਦੂਰੀ ਬਣਦੀ ਦੇ ਦਿੰਦੇ ਨੇ, ਬਾਕੀ ਤੋਰ ਦਿੰਦੇ ਨੇ। ਮੈਂ ਇਹੀ ਕਹਿਣਾ ਜੀ ਕਿ ਉਹ ਵੱਡੇ ਕਲਾਕਾਰ, ਉਹ ਸਾਡੇ ਵੱਡੇ ਕਲਾਕਾਰ, ਵੱਡੇ ਡਾਇਰੈਕਟਰ, ਐਕਟਰ ਸਾਡਾ ਆਡੀਸ਼ਨ ਲੈ ਲੈਣ, ਮੇਰਾ ਆਡੀਸ਼ਨ ਲੈਣ, ਮੈਂ ਵੀ ਅੱਗੇ ਵਧਣਾ ਚਾਹੁੰਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਵੀ ਇਸ ਵੱਡੇ ਐਕਟਰਾਂ ਦੀ ਤਰ੍ਹਾਂ ਮੈਨੂੰ ਵੀ ਨਾਲ ਅੱਗੇ ਵਧਣ ਦਾ ਮੌਕਾ ਦੇਣ। ਮੈਂ ਇਹ ਕਹਿਣਾ ਚਾਹੁੰਦਾ, ਅਗਰ ਸਾਡੀ ਇਸ ਕਲਾਕਾਰੀ ਵਿੱਚ ਕੋਈ ਕਮੀ ਆ ਤਾਂ ਦੱਸਣ, ਤਾਂ ਵੀ ਦੱਸਣ।
ਰੋਲ ਤੁਸੀਂ ਤਰਸ ਦੇ ਆਧਾਰ ਤੇ ਨਹੀਂ, ਕਾਬਲੀਅਤ ਦੇ ਆਧਾਰ ਤੇ ਮੰਗਣਾ ਚਾਹੁੰਦੇ ਹੋ?
ਬੜੀ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ ਜੀ ਇਸ ਕੰਮ ਦੇ ਵਿੱਚ। ਅਸੀਂ ਇੱਕ ਕਾਬਲੀਅਤ ਤੌਰ ਤੇ ਇਹ ਕੰਮ ਨੂੰ ਅਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ।